ਨ ਲਟਕਾਈ ਇੱਕ ਮਮਾ ਨੇ ਕਾ ਕਰੇ ਕਾ ਕਰਨਾ ਹੋਲਦਾਰ ਦੀ ਪਤਨੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਤੇ ਆਪ ਵੀ ਦੇਖ ਲੋ ਸਰ ਜਾ ਕੇ ਇਹ ਉੱਪਰ ਲੜਕੀ ਬੰਦੇ ਦੀ ਜੀਪ ਬਾਹਰ ਨਿਕਲੀ ਹੋਈ ਹੁੰਦੀ ਨਾ ਹੋਲਦਾਰ ਖਿਲਾਫ ਮੁਕਦਮਾ ਦਰਜ ਥਾਣਾ ਸਿੱਧਵਾ ਬੇਟ ਵਿਚ ਤਾਇਨਾਤ ਹੋਲਦਾਰ ਮਨਦੀਪ ਸਿੰਘ ਦੀ ਪਤਨੀ ਸੋਨੀਆ ਦੀ ਸ਼ੱਕੀ ਹਾਲਾਤਾਂ ਵਿੱਚ ਥਾਣੇ ਦੇ ਪੁਲਿਸ ਕੁਆਰਟਰਾਂ ਵਿੱਚ ਮੌਤ ਹੋ ਗਈ ਮੌਕੇ ਤੇ ਪਹੁੰਚੀ ਪੁਲਸ ਨੇ লাশ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਹਸਪਤਾਲ ਪਹੁੰਚਾਇਆ ਅਤੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਤੇ ਹੌਲਦਾਰ ਮਨਦੀਪ ਸਿੰਘ ਖਿਲਾਫ ਧਾਰਾ 306 ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਹੌਲਦਾਰ ਮਨਦੀਪ ਸਿੰਘ ਪਿੰਡ ਲੋਗੜ ਮਲੇਰਕੋਟਲਾ ਦਾ ਰਹਿਣ ਵਾਲਾ ਹੈ ਅਤੇ ਮੂਲ ਰੂਪ ਵਿੱਚ ਸਹਾਰनपुर ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇੱਥੇ ਲੰਬੇ ਸਮੇਂ ਤੋਂ ਮਾਤਾ ਪਿਤਾ ਨਾਲ ਰਹਿਣ ਕਾਰਨ ਮਨਦੀਪ ਸਿੰਘ ਪੰਜਾਬ ਪੁਲਿਸ ਵਿੱਚ ਭਰਤੀ ਕਰਮਚਾਰੀ ਹੈ। ਸੋਮਵਾਰ ਸਵੇਰੇ 3 ਵਜੇ ਮਨਦੀਪ ਸਿੰਘ ਨੇ ਸਹਾਰਨਪੁਰ ਸਥਿਤ ਆਪਣੇ ਸਹੁਰੇ ਘਰ ਫੋਨ ਕਰਕੇ ਦੱਸਿਆ ਕਿ ਸੋਨੀਆ ਨੂੰ ਕੁਝ ਹੋ ਗਿਆ ਹੈ ਅਤੇ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਗਿਆ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਸਹਾਰਨਪੁਰ ਉੱਤਰ ਪ੍ਰਦੇਸ਼ ਤੋਂ ਇੱਥੇ ਪੁੱਜ ਕੇ ਦੇਖਿਆ ਕਿ ਸੋਨੀਆ ਦੀ Laash ਬੈੱਡ ਤੇ ਪਈ ਸੀ। ਉਸ ਦੀ ਮਾਂ ਨੇ ਦੋਸ਼ ਲਗਾਏ ਕਿ ਮਨਦੀਪ ਸਿੰਘ ਉਹਨਾਂ ਦੀ ਲੜਕੀ ਸੋਨੀਆ ਨਾਲ ਅਕਸਰ ਝਗੜਾ ਕਰਦਾ ਸੀ। ਉਨ੍ਹਾਂ ਦੋਸ਼ ਲਗਾਏ ਕਿ ਉਨ੍ਹਾਂ ਦੀ ਧੀ ਸੋਨੀਆ ਨੇ ਖੁਦਕੁਸ਼ੀ ਨਹੀਂ ਕੀਤੀ ਬਲਕਿ ਮਨਦੀਪ ਸਿੰਘ ਨੇ ਉਸ ਦਾ ਕਤਲ ਕਰਕੇ ਪੱਖੇ ਨਾਲ ਲੜਕਾ ਦਿੱਤਾ ਇਸ ਸਬੰਧੀ ਥਾਣਾ ਸਦਮਾ ਬੇੜ ਦੇ ਇੰਚਾਰਜ ਸਬ ਇੰਸਪੈਕਟਰ ਨਰਿੰਦਰ ਕੁਮਾਰ ਨੇ ਦੱਸਿਆ ਕਿ ਉਨ੍ਹਾਂ ਨੂੰ ਇਸ ਸਬੰਧੀ ਕੁਆਟਰ ਤੋਂ ਸੂਚਨਾ ਮਿਲੀ ਸੀ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਸੋਨੀਆ ਦੀ লাশ ਪੱਖੇ ਨਾਲ ਲੜਕ ਰਹੀ ਸੀ ਜਿਸ ਨੂੰ ਕਰਮਚਾਰੀਆਂ ਨੇ ਹੇਠਾਂ ਲਾਹਿਆ ਮੌੜਲੀ ਜਾਂਚ ਦੌਰਾਨ ਇਹ ਖੁਦਕੁਸ਼ੀ ਦਾ ਮਾਮਲਾ ਜਾਪਦਾ ਹੈ लाश ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਹਕੀਕਤ ਸਾਹਮਣੇ ਆਵੇਗੀ ਉਸ ਅਨੁਸਾਰ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਡੇਲੀ ਜਗਰਾਉ ਨਿਊਜ਼ ਲਈ ਰਾਜੇਸ਼ ਜੈਨ ਭਗਵਾਨ ਸਿੰਘ ਪੰਗੂ ਅਤੇ ਵਿਕਾਸ ਮਠਾੜੂ ਦੀ ਰਿਪੋਰਟ ਕਿਸ ਨੇ 10 ਦਾ ਨੀ ਵਾਲਾ ਹੋਰ ਕੇਲਾ ਪਪਾਈ ਤਾਂ ਹਾਂ ਮੈਂ ਤੁਮ ਤਾਂ ਤੇ ਮਾਰਾ ਕਿਸ ਨੇ ਭੂਮਿਕਾ ਹੈ ਕੇ ਲੈਣਾ ਉਸੇ ਬਾਰੇ ਨੀ ਨੀ ਕੋ ਕਪਾ ਨਹੀਂ ਮਾਰਾ ਹਾਰ ਹੋਰ 4 ਘੰਟਾ ਕੋਲਤੀ ਕੱਥੇ ਉੱਪਰ ਕਿਵੇਂ ਲਟਕਾਇਆ ਮਮਾ ਪਰ ਕਿਵੇਂ ਲਟਕਾਇਆ ਆਪਣੇ ਆਪ ਮਮਾ ਪਾਪਾ ਨੇ ਆਪਣੇ ਮਮਾ ਨੇ ਆਪੜਿਆ ਪਾਪਾ ਨੇ ਲਟਕਾਇਆ ਮਮਾ ਨੇ ਪਾਪਾ ਨੇ ਸਿੱਧਾ ਆਪਣੇ ਤੇ ਹੈ ਕਹਿੰਦੇ ਵਾਜੀ ਸਾਹਿਬ ਇਹ ਬੱਚਾ ਹੁਣ ਆ ਗਿਆ ਠੀਕ ਜੀ ਪਾਪਾ ਨੇ

ਅਮ ਤਾਂ ਫੋਨ ਤੇ ਹੀ ਬਾਤ ਹੋਈ ਉਹ ਵੀ ਜਰਾ ਸੀ ਬਸ ਬਾਕੀ ਨੂੰ ਕਹ ਰਿਹਾ ਆ ਦੋ ਤੁਮ ਸਾਰੇ ਇਹ ਕਹ ਰਿਹਾ ਜਾਂਦਾ ਪਰੇਸ਼ਾਨਾ ਹੀ ਉਹ ਬੱਚਾ ਛੋਟਾ ਸੋ ਬਚਾ ਰੋ ਰ ਕੰਨਾ ਕਰ ਰ ਕੰਨਾ ਚੜਾ ਗਿਆ ਦਾ ਸੱਚ ਪਤਾ ਨਹੀਂ ਪਹਿਲਾਂ ਨਹੀਂ ਮੰਮੀ ਨੂੰ ਪਤਾ ਹੋਊ ਤਾਂ ਫੋਨ ਕਰ ਦੋ ਉਹਨਾਂ ਨੂੰ ਨਹੀਂ ਤਾਂ ਬਚਾ ਕੀ ਹੋਗੀ ਤੂੰ ਗੱਲ ਦੱਸ ਕੋਚੇ ਕੋਲੇ ਤਾਂ ਬਸ ਨੂੰ ਕਾਤੀ ਆ ਮਾਇ ਤੇ ਪਿਛਲੇ ਮੈਂ ਇੰਨੇ ਅਗਜੀ ਉਹ ਮੇਰੇ ਕਨਸੈਪਟ ਕੋਲੇ ਇਸ ਕਰਾ ਫਿਰ ਹਮ ਸਮਝਾ ਸੁਨ ਜੂਗ ਚਲੇ ਗਏ تھے ਮੋ ਕਾਤਾ ਨਾ ਰਾ ਸੰਦੇਰਾ ਨਾ ਪੈਸੇ ਦੇ ਰਾ ਘਰ ਮਾ ਇਥੇ ਦੋ ਤਿੰਨ ਜਣੇ ਕਿਸ ਕੋ ਮੇ ਰਵਾਇਆ ਥਾ ਮੈਂ ਆਇ ਤੇ ਬੜਾ ਉੰਡਾਇਆ ਥਾ ਨੂੰ ਕਹਾਂ ਤੇ ਜੀ ਕੋਲੇ ਸਰਾ ਗਰਮ ਹੈ ਮੈਂ ਕਹਾਂ ਲੇ ਕਿ ਬੱਟੇ ਨੂੰ ਨੀ ਲਾ ਅਗਰ ਤੇ ਹਮੈ ਸਹੀ ਬਾਤ ਕਾ ਇਸਨੇ ਨੂ ਨੀ ਬੇਰਾਦੀਆ ਮਤਲਬ ਕਿ ਇਸ ਬਾਤ ਕਾ ਹਮ ਤਨ ਉਤੇ ਮਗਾ ਚ ਲੜਾਈ ਝਗੜੇ ਹੋਤੇ ਰਾਇ ਤਾਂ ਹੋ ਹੀ ਜਾ ਥੋੜਾ ਬਹੁਤ ਆ ਕਾ ਇਤਨੀ ਬਾਤ ਕਾ ਨਹੀਂ ਹਮੈਨ ਨਾ ਪਤਾ ਦੀ ਆਰੀ ਤੋ ਮਰੋ ਅਜ ਫੋਨ ਕਰੂਤੀ ਬਸ ਕੱਲ ਨੀ ਫੋਨ ਕਰਾ ਪਰ ਸੋਬੀ ਨੂੰ ਕਾ ਆਤੀ ਠੀਕ ਹੂ ਠੀਕ ਹੂ ਮਗਾ ਮਨਦੀਪ ਆਖ ਨਾਣ ਜਾਦਾ ਠੀਕ ਹੂ ਨੂ ਇਤੋ ਹੋ ਗਈ ਨੂ ਨਿਆ ਮੈ ਪਤਾ ਕਿ ਇਸਨੇ ਜ਼ੁਲਮ ਕਿਆ ਕਰਾ ਆ ਮਿੱਠਾ ਬਣ ਕਾ ਕਰਾ ਜ਼ੁਲਮ ਮਿੱਠਾ ਬਣ ਗਿਆ ਫਿਰ ਮਾਰੇ ਜਾਣ ਅਨੇ ਦੰਤ ਰੋਜ਼ ਲੜਾਈ ਬਣਾਈ ਸੀ ਰੱਖੀ ਸੀ ਮੈਨੂੰ ਤੇ ਵੀਰ ਬਣਾ ਕੇ ਆਈ ਸੀ ਹਾਂ ਵੀਰ ਬਣਾ ਕੇ ਆਈ ਸੀ ਤੁਸੀਂ ਹਾਂ ਆਇ ਤੇ ਪਿੱਛਲੇ ਮੇਨਾਂ ਇਹ ਕਦੀ ਕਰੁੰਦੇ ਆ ਨਹੀਂ ਜੀ ਅਸੀਂ ਤਾਂ ਸਾਰਾ ਸਾਣਪੁਰ ਰਹਾਂਗੇ ਸਾਣਪੁਰ ਹੁੰਦੇ ਉੱਥੇ ਇਹ ਸਾਣਪੁਰ ਆ ਕੰਮ ਰੱਖਦੇ ਚਲੋ ਹਾਂ ਹਮ ਲੋਕ ਧਰਨਾ ਰਹਿ ਹਮ ਸਮਝਾ ਰਹੇ ਹਾਂ ਕਿੰਨੇ ਸਾਲ ਪਹਿਲਾਂ ਵਿਆਹ ਹੋਇਆ ਸੀ ਹਾਂਜੀ ਕਿੰਨੇ ਸਾਲ ਪਹਿਲਾਂ ਸਾਥੀ ਹੋਈ ਸੀ 8 ਮਹੀਨਾ ਸਾਲ तीन बच्चे हैं मेरे तीन दो जोड़ में आए मुंडे दो जोड़ में बड़ा बड़ा बच्चा कमीज़ पहन रहा है कल्ला है बड़े बेटे ने तो सेब डैडी ने बड़ा बच्चा कमीज़ पहन रहा है कुछ नहीं बता लो और आपको कोई भी बता कितना साल का आठ साल का आठ साल का तो आठ साल का आठ साल का सारे बता रहा है कुत्ते हैं मारी चलो बच्चे और तेरा फिर मैंने सोटी मारी उसकी कह रहे सोटी मारी कह रहे फिर ਕਰ ਉਹ ਵੀ ਮਾਰੂੰਗਾ ਉਹਨੂੰ ਤੇਰੇ ਆਪਣੇ ਚੋਕ ਨੂੰ ਆਣੀ ਮਾਰੂੰ ਆਪਾਂ ਬਾਰ ਬਾਰ ਦੇਖ ਰਾ ਜਾ ਕੇ ਆਪਣੇ ਮੰਮੀ ਨੇ ਤੇਰਾ ਨਾਂ ਬੱਚੇ ਦਾ ਹਾਂ ਬ੍ਰੇਨ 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 ਹਾਂ ਵੱਡੇ ਬੱਚੇ ਦਾ ਬ੍ਰੇਨ ਹੈ ਹਾਂ